ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਪੂਰੇ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਹਰਦੀਪ ਸਿੰਘ ਜੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ, ਮੋਬਾਈਲ ਨੰਬਰ ਬੋਲ।
ਛਿਹੱਤਰ ਪੰਜ ਅਠੱਤਰ ਚੌਦਾਂ ਅੱਠ ਬਿਆਸੀ।
ਠੀਕ ਹੈ ਬਾਈ।
ਹਾਂ
ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦਿੰਦੇ ਆ, ਕੀ ਡਿਟੇਲ ਹੈ?
ਇਹਨੂੰ ਨਾ ਡਾਕਟਰ ਨੌਵਾਂ ਮਹੀਨਾ ਲੱਗਣ ਵਾਲਾ ਹੀ ਆ ਜਾਂ ਲੱਗ ਗਿਆ ਬਸ।
ਠੀਕ ਆ।
ਉਹ ਬੰਦੇ ਤਾਂ ਦਿਨ ਭੁੱਲ ਗਏ ਸੀ, ਡਾਕਟਰ ਤੋਂ ਹੱਥ ਪਵਾ ਲਿਆ ਇਹਦੇ ਅੰਦਰ।
ਹੂੰ
ਡਾਕਟਰ ਕਹਿੰਦਾ ਸਹੀ ਹੈ ਵੀ ਤੋਂ ਦੂਆ ਤਾਂ ਡਾਕਟਰ ਦੇ ਵੀ ਬੱਚੇ ਦੀ ਜੱਜਮੈਂਟ ਹੋ ਜਾਂਦੀ ਆ, ਤਰੀਕ ਤਾਂ ਆਪਣ ਨੂੰ ਹੀ ਜਾ ਚਾਹੀਦੀ ਹੈ, ਕੋਈ ਪੰਜ ਸੱਤ ਦਿਨ ਉੱਪਰ ਹੇਠਾਂ ਕਰ ਸਕਦੀ ਹੈ।
ਸਹੀ ਗੱਲ ਆ, ਹੋ ਸਕਦੀ ਹੈ। ਠੀਕ।
ਹਾਂ, ਕਿਉਂ ਵੀ ਹੁਣ ਉਦੋਂ ਬਾਅਦ ਬੱਚੇ ਦੀ ਜੱਜਮੈਂਟ ਆ, ਕਈ ਗਰੋਥ ਬੱਚੇ ਦੀ ਵੱਧ ਘੱਟ ਦਾ ਉਹੇ ਜਿਹੀ ਜੱਜਮੈਂਟ ਹੋ ਜਾਂਦੀ ਹੈ।
ਹੂੰ ਠੀਕ ਆ।
ਹਾਂ, ਥਣਾ ਥਣਾ ਦੀ ਚਾਰੇ ਓਕੇ ਆ।
ਤੇ ਦੁੱਧੋਂ ਦੁੱਧੋਂ ਡਰਾਈ ਹੋਊ?
ਹਾਂ, ਦੁੱਧੋਂ ਤਾਂ ਡਰਾਈ ਆਈ, ਹੁਣ ਨੌਵਾਂ ਮਹੀਨਾ ਤਾਂ ਲੱਗ ਗਿਆ।
ਹੂੰ ਹਾਂ, ਦੁੱਧੋਂ ਡਰਾਈ ਆ, ਸਹੀ।
ਉਹ ਸੀਲ ਸਾਊ ਆ, ਸੋਦਾ ਨਾ ਮੋਬਾਈਲ ਕਰਕੇ ਉੱਪਰਾ ਜਾ ਕਰਦੀ ਆ।
ਹੂੰ
ਉਹ ਤਾਂ ਜਿਵੇਂ ਮਰਜ਼ੀ ਇਹਨੂੰ ਐ ਲੈ ਹੱਥ ਉੱਥ ਲਾਈ ਜਾਂ ਨੈਣਾ ਪਾ ਕੇ ਜਿਵੇਂ ਮਰਜ਼ੀ ਪਾਸ ਕਰੀ ਜਾਇਓ।
ਠੀਕ ਆ। ਹੂੰ ਫੇਸ ਬੜਾ ਚੰਗਾ ਨਾ।
ਹਾਂ, ਇਹ ਪੰਜਾਬ ਵਾਲੀ ਜਰਸੀ ਦੂਜੇ ਸੂਏ ਸੂੰਦੀ ਹੈ। ਪਹਿਲੇ ਸੂਏ ਨੇ ਉਹ ਕਹਿੰਦੇ ਚੌਦਾਂ ਕੁ ਕਿਲੋ ਦੁੱਧ ਦਿੱਤਾ।
ਚੌਦਾਂ ਲੀਟਰ ਦਾ ਹੂੰ ਥਣ ਬਹੁਤ ਚੰਗਾ।
ਹਾਂ ਵੀ ਇੰਨਾ ਕੁ ਤਾਂ ਇਹਨੇ ਦੇ ਹੀ ਦੇਣਾ। ਥੋੜੀ ਜੀ ਬਸ ਉਹ ਤਾਂ ਹੈ ਫਿੱਕੀ ਜੀ, ਤਾਂ ਬਾਲੀ ਵੀ ਨਹੀਂ ਵੀ ਚਲੋ ਮਹੀਨਾ ਕੁ ਸਾਂਭ ਕੇ ਅਗਲੇ ਦਾ।
ਹੂੰ ਸਹੀ ਗੱਲ ਆ। ਹੂੰ ਸਹੀ ਗੱਲ ਆ।
ਆ ਦੇਖ ਲੇਵਾ ਲੂਵਾ।
ਤੋਰਿਓ ਮਾੜੀ ਜਿਹੀ।
ਹੂੰ ਆ ਦੇਖ, ਆ ਦੇਖ ਲੈ, ਐ ਝੋਲੀ ਝੋਲੀ ਉਹ ਕੁਛ ਨਹੀਂ ਕਹਿੰਦੀ।
ਹੂੰ ਲੇਵਾ ਚੰਗਾ ਜੇ, ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ। ਹੂੰ
ਆ ਦੇਖ ਸਾਰੀ ਚਿਚੜੀਆਂ ਦੀ ਭਰੀ ਵੀ ਆ ਇਹ, ਹਜੇ ਮਾੜਾ ਜਿਹਾ ਉੱਪਰਾ ਜਾ ਕਰਦੀ ਹੈਗੀ।
ਸਹੀ ਗੱਲ ਆ। ਥੋੜੀ ਜਿਹੀ ਸਮਾਈ ਤੋਂ ਬਾਹਰ ਸੀ ਬਾਈ, ਤੇ ਸਮਾਈ ਕਰਕੇ ਨਾ ਤੇ ਬੈੜ ਨੇ ਚੰਗੀ ਨਿੱਕਰ ਜਾਣਾ ਗਾ।
ਹਾਂ, ਆ ਜਾ ਪੁੱਤ।
ਤੇ ਮੁੱਲ ਵੀ ਫਿਰ ਉਹੋ ਜਿਹਾ ਬਾਈ ਜਾਇਜ਼ ਹੀ ਰੱਖ।
ਹਾਂ, ਮੁੱਲ ਆਪਾਂ ਉਹੇ ਜਿਹਾ ਹੀ ਕਰਾਂਗੇ ਕਿਉਂਕਿ ਜਿਹੇ ਜੀ ਮਤਲਬ ਚੀਜ਼ ਆ
ਹੂੰ ਹੂੰ ਫੇਸ ਬੜਾ ਚੰਗਾ ਹਨਾ, ਥੋੜਾ ਜਿਹਾ ਪੱਟ
ਹੈ। ਹਾਂ, ਫੇਸ ਚੰਗਾ, ਥੋੜਾ ਜਿਹਾ ਤਲਿਆਰੇ ਜੇ ਦਾ ਕਰਦੀ ਆ ਹੱਥ ਪੱਥਰ।
ਹਾਂ ਪੱਠਿਆਂ ਦਾ ਲਾਲਚ ਕਰਦੀ ਆ ਥੋੜਾ ਜਿਹਾ। ਤੇ ਮੁੱਲ ਕੀ ਆ ਫਿਰ ਜਾਇਜ਼ ਜਿਹਾ?
ਸਾਡਾ ਮੁੱਲ ਕੋਸ ਕਰਾਈ ਚਲੋ, ਬੱਤੀ ਕਰਾ ਲਓ, ਤੇਤੀ ਕਰਾ ਲਓ, ਤੀਹ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, ਤੀਹ ਹਜ਼ਾਰ ਦੀ ਵੈੜ ਦੇ ਦਿਆਂਗੇ।
ਹਾਂ, ਤੀਹ ਚੋਂ ਵੀ ਮਾਣ ਤਾਣ ਕਰ ਦਾਂਗੇ ਯਾਰ, ਕੋਈ ਉਨੱਤੀ ਦੀ ਦੇ ਦਾਂਗੇ, ਹੋਰ ਛੱਡ ਦਾਂਗੇ ਹਜ਼ਾਰ, ਕੋਈ ਗੱਲ ਨਹੀਂ।
ਠੀਕ ਆ ਬਾਈ, ਤੀਹ ਚੋਂ ਵੀ ਬਾਈ ਕਹਿੰਦਾ ਮਾਨਤਾਨ ਕਰਦਾ, ਉਨੱਤੀ ਦੀ ਦੇ ਦਿਆਂਗੇ। ਚਲੋ ਫਿਰ ਵੀ ਮਾੜਾ ਮੋਟਾ ਮਾਨਤਾਨ ਕਰੂਗਾ।
ਆਇਆ ਵੀ ਚਲੋ ਇਹ ਤਾਂ ਵਾਧੇ ਘਾਟੇ ਚੱਲੀ ਜਾਂਦੇ ਹੁੰਦੇ ਆ। ਚਲੋ ਜਿਹੜੇ ਵੀਰ ਨੇ ਸਾਂਭਣੀ ਆ ਉਹਦੇ ਲਈ ਇਹ ਮਾੜੀ ਨਹੀਂ ਹੈਗੀ।
ਹੂੰ ਮਾੜੀ ਨਹੀਂ ਹੈਗੀ, ਸਹੀ।
ਸੀਲ ਸਾਊ ਵਧੀਆ, ਉਹ ਅੱਚ ਵੀ ਜੀ ਕਰਦੀ ਆ ਕੈਮਰੇ ਤੋਂ ਉਲਟ ਕਰਕੇ ਆ ਦੇਖ, ਜਿਵੇਂ ਮਰਜੀ ਲੇਵਾ ਖਿੱਚੀ ਚੱਲ, ਨਮਾਉਣ ਨਮੂਨ ਨੂੰ ਕੁਛ ਨਹੀਂ।
ਹੂੰ ਸਹੀ ਗੱਲ। ਹੂੰ ਕੋਈ ਚੱਕਰ ਹੀ ਨਹੀਂ।
ਲੈ ਥਣ ਥੁਣ ਦੇਖ।
ਹੂੰ ਅੱਗੇ ਬਾਈ ਦੋ ਨੰਬਰ ਤੇ। ਕਿੰਨੀ ਕੁ ਉਮਰ ਹੈ ਜੀ ਬੱਚੀ ਦੀ?
ਇਹ ਡਾਕਟਰ ਚੌਕ ਦਾ ਚੱਕਣ ਲੱਗ ਸਿੱਟ ਗਈ ਦੰਦ, ਇਹ ਦੋ ਦੰਦ ਹੋ ਕੇ।
ਅੱਛਾ। ਹੂੰ
ਇਹ ਆਪਾਂ ਤੈਨੂੰ ਦੇਖ ਰਹਾ ਦੇ, ਇਹ ਮੇਰੇ ਸਾਲਿਆਂ ਦੀਆਂ ਆ ਦੇਖ ਜਾਨ ਚ ਆ ਦੋ ਕੱਢ ਗਿਆ, ਚੌਕ ਦਾ ਸਿੱਟ ਲਿਆ ਇੱਥੋਂ।
ਜਾਨ ਗਈ ਆ। ਹੂੰ ਹੂੰ ਸਹੀ ਗੱਲ ਆ ਬਾਈ। ਹੂੰ ਆ ਗੱਬਨ ਤਾਂ ਨਹੀਂ?
ਠੀਕ ਹੈ ਨਾ? ਇਹ ਗੱਭਣ ਸੀ, ਇਹਨੇ ਪੰਜਾਂ ਮਹੀਨਿਆਂ ਦਾ ਬੱਚਾ ਸੱਟ ਗਈ।
ਅੱਛਾ।
ਮੇਰੇ ਕੋਲੇ ਆਈ ਨੂੰ ਵੀਹ ਦਿਨ ਹੋ ਗਏ, ਜੋ ਬੱਚਾ ਸੱਟ ਗਈ, ਮੈਂ ਦੁੱਧ ਤੇ ਲਿਆਉਣ ਦੇ ਮਾਰੇ ਨੇ ਇਹਦੇ ਟੀਕੇ ਵੀ ਲਾਤੇ ਕਿੱਟ, ਉਹਦੇ ਕਰਕੇ ਇਹ ਥੋੜੀ ਜਿਹੀ ਲਿੱਸੀ ਹੋਈ ਵੀ ਆ, ਦੁੱਧ ਤੇ ਆਈ ਨਹੀਂ ਨਾ।
ਹੂੰ ਠੀਕ ਹੈ। ਹੂੰ ਆਈ ਨਹੀਂ। ਖੋਲਿਓ ਬਾਈ।
ਕਿੱਟ ਲੱਗੀ ਵੀ ਇਹਦੇ ਸਾਰੇ ਟੀਕੇ ਪੂਰੇ ਆ।
ਕਿੱਟ ਕੁੱਟ ਲੱਗੇ ਆ ਬਾਈ ਤੇ ਵੀ ਦੁੱਧ ਤੇ ਆ ਜੂਗੀ।
ਲਾਈ ਤਾਂ ਐ ਸੀ ਵੀ ਚੱਲ ਹਾਂ, ਪਰ ਐ ਉਮਰ ਛੋਟੀ ਆ ਹਜੇ, ਕੱਦ ਕਾਠ ਪਾਲਣ ਨੂੰ ਵਧੀਆ ਆ।
ਹੂੰ ਹੂੰ
ਦੋ ਦੰਦ ਹੋ ਕੇ ਚੌਕ ਦਾ ਲੱਗ ਗਈ ਚੱਕਣ।
ਕਿੰਨੇ ਦੀ ਦੇ ਦੋਗੇ? ਲੈਣ ਦੇਣੀ ਦੱਸ ਦੋ ਬਾ, ਮੁੱਲ ਨੂੰ ਤਾਂ ਕੀ ਆ,
ਮੁੱਲ ਚਾਹੇ ਕੋਸ ਕਰਾ ਲਾ ਲੈ, ਇੱਕੋ ਹੀ ਗੱਲ ਦੱਸਾਂ, ਮੈਂ ਪੰਜ ਹਜ਼ਾਰ ਦੀ ਭੁੰਡੀ ਚ ਚੜਾ ਦਾਂਗੇ, ਦੇਖੀ ਜਾਊ ਇਹ ਤਾਂ।
ਇੱਕੋ ਹੀ ਦੱਸ ਦਿਓ ਜੀ। ਬਹੁਤ ਠੀਕ ਆ ਬਾਈ। ਪੰਜ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਹਾਂ ਹਾਂ,
ਵੱਛੀ ਚੰਗੀ ਆ, ਥੋੜੀ ਸਮਾਈ ਭਾਲਦੀ ਆ।
ਥੋੜੀ ਸੰਭਾਈ ਭਾਲਦੀ ਆ, ਬਸ ਸੰਭਾਈ ਕਰਕੇ ਮੈਂ ਦਿੰਦਾ, ਮੈਨੂੰ ਵੀ ਪਤਾ ਇਹ ਵੀ ਲੱਸੀ ਕਰਕੇ ਝੋਲੀ ਝਾਲੀ ਚੰਗੀ ਆ, ਥਣ ਚਾਰ ਹੀ ਆ, ਕੋਈ ਫੋੜ ਚਾਂਖ ਨਹੀਂ ਹੈਗੀ।
ਹੂੰ ਹੂੰ ਸਹੀ ਗੱਲ, ਸਹੀ ਗੱਲ ਆ ਬਾਈ।
ਆ ਦੇਖਾ ਕਿੱਟ ਲਾਈ ਕਰਕੇ ਗੱਦੀ ਜੀ ਵੀ ਪੱਟੀ ਵੇਖੀ ਆ ਹੈ।
ਗੱਦੀ ਵੀ ਪੱਟੀ ਬੈਠੀ ਆ। ਹੂੰ ਥਣ ਬਹੁਤ ਚੰਗਾ ਨਾ।
ਥਣ ਬਹੁਤ ਚੰਗਾ। ਮੈਂ ਇੱਕ ਦੋ ਦਿਨ ਖਿੱਚੀ ਵੀ ਆ, ਹਜੇ ਦੁੱਧ ਜਾਂ ਨਹੀਂ ਬਣਿਆ, ਊਂ ਪਾਣੀ ਤਾਂ ਨਹੀਂ ਜਾਈ ਜਾਂਦਾ।
ਸਹੀ ਗੱਲ। ਹੂੰ ਠੀਕ ਆ ਬਾਈ।
ਹਾਂ।
ਨਾਗਸੀ ਭਰਾ ਕੋਲੇ ਦੋ ਦੋਨੇ ਦਿਖਾਤੇ, ਕਿਸੇ ਵੀਰ ਦੇ ਦੋਨਾਂ ਚ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।